ਉਹ ਦੂਰ ਤੋਂ ਟਰੈਕਟਰ ਦਿਖਾ, ਦੂਰ ਤੋਂ ਹਾਂ ਦਿਖਾ ਦੂਰੋਂ। ਆਮ ਆਦਮੀ ਪਾਰਟੀ ਮੁਰਦਾਬਾਦ। ਗੱਲ ਕਰਕੇ ਆਉਣਾ ਮਾੜੀ ਜੀ। ਦੋਸਤੋ, ਅੱਜ ਟਰੈਕਟਰ ਮਾਰਚ ਆ ਜਿਹੜਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਸਾਰੇ ਕਿਸਾਨਾਂ ਨੂੰ ਜਾਗਰਤ ਕਰਨ ਵਾਸਤੇ ਐਸਕੇਐਮ ਦੇ ਮੋਰਚੇ ਦੇ ਸੱਦੇ ਤੇ ਕੱਢਿਆ ਗਿਆ। ਅਸੀਂ ਮੌਜੂਦ ਹਾਂ ਸ਼ੇਰ ਮਾਜਰਾ ਪਿੰਡ ਦੇ ਵਿੱਚ। ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਸ਼ੇਰ ਮਾਜਰਾ, ਪਸਿਆਣਾ, ਸਾਧੂ ਬੇਲਾ, ਚੌਰਾ, ਫਲੌਲੀ ਆਦਿ ਜ਼ਮੀਨਾਂ ਦੀ ਗਿਆਰਾਂ ਸੌ ਪੰਜਾਹ ਇੱਕ ਉਪਜਾਊ ਜ਼ਮੀਨ ਏਕੜ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਆ ਰਹੀ ਆ। ਜਿਹੜੀ ਲੈਂਡ ਪੂਲਿੰਗ ਪਾਲਿਸੀ ਪਾਲਿਸੀ ਆ, ਕਿਸਾਨਾਂ ਨੂੰ ਦਿਨ ਦਿਹਾੜੇ ਬਿਨਾਂ ਹਥਿਆਰਾਂ ਤੋਂ ਲੁੱਟਿਆ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਇੱਕ ਲੱਖ ਏਕੜ ਜ਼ਮੀਨ ਬਾਈਪਾਸਾਂ ਦੇ ਵਿੱਚ, ਨੈਸ਼ਨਲ ਹਾਈਵੇ ਦੇ ਵਿੱਚ ਆ ਚੁੱਕੀ ਆ। ਕਿਸਾਨਾਂ ਦੀ ਜਿਹੜੀ ਉਪਜਾਊ ਜ਼ਮੀਨ ਆ ਜਿਹੜੀ ਦਿਨ ਪਰ ਦਿਨ ਘਟਦੀ ਜਾ ਰਹੀ ਆ।
ਮੋਦੀ ਜੰਗਲੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੋਦੀ ਜੰਗਲੀ ਮੁਰਦਾਬਾਦ,
ਮੁਰਦਾਬਾਦ,
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਦੋਸਤੋ, ਮੈਂ ਗੁਰਧਿਆਨ ਸਿੰਘ ਭਾਨਰੀ ਅੱਜ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਪੰਜਾਬ ਦੇ ਸਾਰੇ ਹਿੱਸਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਲੈਂਡ ਪੂਲਿੰਗ ਸਰਕਾਰ ਵੱਲੋਂ ਹੋਈ ਸੀ ਜਾਂ ਨੋਟਿਸ ਆਇਆ ਸੀ, ਕਿਸਾਨਾਂ ਨੇ ਅੱਜ ਰੋਸ ਮਾਰਚ ਕੀਤਾ।
ਲੋਕਾਂ ਦੇ ਏਕਤਾ ਜਿੰਦਾਬਾਦ।
ਆਹ ਦੇਖ ਸਕਦੇ ਹੋ ਪੰਜਾਬ ਦੇ ਹਜ਼ਾਰਾਂ ਕਿਸਾਨ ਜਿਹੜੇ ਇਸ ਰੋਸ ਮਾਰਚ ਦੇ ਵਿੱਚ ਟਰੈਕਟਰਾਂ ਸਮੇਤ ਹਾਜ਼ਰ ਹੋਏ ਨੇ। ਅਸੀਂ ਖੜੇ ਹਾਂ ਸ਼ੇਰ ਮਾਜਰੇ ਪਿੰਡ ਦੇ ਵਿੱਚ। ਸਾਡੇ ਜ਼ਿਲ੍ਹੇ ਦੇ ਵਿੱਚ ਸ਼ੇਰ ਮਾਜਰਾ, ਪਸਿਆਣਾ, ਚੌਰਾ, ਸਾਧੂ ਬੇਲਾ ਦੀ ਗਿਆਰਾਂ ਸੌ ਪੰਜਾਹ ਦੇ ਏਕੜ ਲਗਭਗ ਜ਼ਮੀਨ ਆ ਜਿਹੜੀ ਲੈਂਡ ਪੂਲਿੰਗ ਦੇ ਤਹਿਤ ਆਈ ਆ। ਇਹ ਤੁਸੀਂ ਦੇਖੋ ਕਿੰਨੇ ਲੰਮੇ ਜਾਮ ਲੱਗ ਰਹੇ ਨੇ, ਜੋ ਪਸਿਆਣਾ ਬਾਈਪਾਸ ਤੋਂ ਹੋ ਕੇ ਇਹ ਪਸਿਆਣਾ ਪਿੰਡ, ਸ਼ੇਰ ਮਾਜਰਾ ਪਿੰਡ, ਸਾਧੂ ਬੇਲਾ, ਚੌਰਾ, ਫਲੌਲੀ ਵਰਗੇ ਸਾਰੇ ਪਿੰਡਾਂ ਦੇ ਵਿੱਚ ਕਿਸਾਨਾਂ ਦਾ ਮਾਰਚ ਚੱਲ ਰਿਹਾ। ਇਹ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਜੋ ਪੰਜਾਬ ਦੇ ਸ਼ਹਿਰਾਂ ਤੇ ਵੱਖ-ਵੱਖ ਪਿੰਡਾਂ ਦਾ ਸਰਕਾਰ ਦੁਆਰਾ ਅਕਵਾਇਰ ਕੀਤਾ ਜਾਣਾ ਬਿਨਾਂ ਪੈਸੇ ਦੇ ਆ, ਬਹੁਤ ਵੱਡੀ ਲੁੱਟ ਹੈ, ਕਿਸਾਨਾਂ ਨੂੰ ਲੁੱਟਿਆ ਜਾ ਰਿਹਾ। ਪਰ ਹੁਣ ਸਰਕਾਰ ਦੀ ਇਸ ਪਾਲਿਸੀ ਦੇ ਖਿਲਾਫ ਸਮੁੱਚੀਆਂ ਕਿਸਾਨ ਜਥੇਬੰਦੀਆਂ ਐਸਕੇਐਮ।